ਵੱਲੋਂ ਸਨਮਾਨਿਤ ਕੀਤਾ ਜਾਵੇ। ਚੇਅਰਮੈਨ ਅਵਤਾਰ ਸਿੰਘ ਈਲਵਾਲਾ ਜੀ ਸਟੇਜ ਤੇ ਆ ਰਹੇ ਨੇ। ਸ਼ਹੀਦ ਭਗਤ ਸਿੰਘ ਅਵੇਅਰਨੈਸ ਕਲੱਬ ਦੇ ਸਾਰੇ ਮੈਂਬਰ ਨੇ ਜਿਹੜੇ ਉਹ ਉਹਨਾਂ ਨੂੰ ਆਪਣੇ ਨਾਲ ਸਟੇਜ ਤੇ ਲੈ ਕੇ ਆ ਰਹੇ ਨੇ। ਤੇ ਮੈਂ ਇਹਨਾਂ ਨੌਜਵਾਨਾਂ ਨੂੰ ਵੀ ਬਹੁਤ, ਮੈਂ ਕਹਿੰਦੀ ਆ, ਸਜਦਾ ਕਰਦੀ ਆ, ਸਲਾਮ ਕਰਦੀ ਆ, ਕਿਉਂਕਿ ਜਿੱਥੇ ਇੱਕ ਪਾਸੇ ਸਾਡਾ ਜਿਹੜਾ ਯੂਥ ਹੈ, ਸਾਡੀ ਨੌਜਵਾਨੀ ਹੈ, ਆਪਣੇ ਰਾਹ ਤੋਂ ਭਟਕ ਰਹੀ ਹੈ, ਨਸ਼ਿਆਂ ਵਾਲੇ ਪਾਸੇ, ਗੈਂਗਵਾਰ ਵਾਲੇ ਪਾਸੇ ਜਾ ਰਹੀ ਹੈ, ਉੱਥੇ ਇਸ ਪਿੰਡ ਦੇ ਘਰਾਚੋਂ ਦੇ ਜਿਹੜੇ ਨੌਜਵਾਨ ਨੇ, ਜਿਨ੍ਹਾਂ ਨੇ ਇਹ ਅਵੇਅਰਨੈਸ ਕਲੱਬ ਸ਼ੁਰੂ ਕੀਤਾ 2008 ਤੋਂ ਤੇ ਅੱਜ ਤੱਕ ਉਹ ਬਹੁਤ ਸੋਹਣੇ ਕੰਮ ਕਰ ਰਹੇ ਨੇ। ਬਹੁਤ ਮੁਬਾਰਕ ਦੇ ਹੱਕਦਾਰ ਹੋ ਤੁਸੀਂ ਸਾਰੇ ਜਾਣੇ।
ਸੋ ਸਾਡੇ ਵਿਚਕਾਰ ਚੇਅਰਮੈਨ ਅਵਤਾਰ ਸਿੰਘ ਈਲਵਾਲ ਜੀ ਪਹੁੰਚ ਚੁੱਕੇ ਨੇ। ਸ਼ਹੀਦ ਭਗਤ ਸਿੰਘ ਅਵੇਅਰਨੈਸ ਕਲੱਬ ਘਰਾਚੋਂ ਤੇ ਸਰਪੰਚ ਦਲਜੀਤ ਸਿੰਘ ਹੋਰਾਂ ਪਾਸੋਂ ਸਨਮਾਨ ਪ੍ਰਾਪਤ ਕਰ ਰਹੇ ਨੇ ਚੇਅਰਮੈਨ ਅਵਤਾਰ ਸਿੰਘ ਈਲਵਾਲ ਜੀ। ਤੇ ਇਸ ਦੇ ਨਾਲ ਹੀ ਅਸੀਂ ਸੱਦਾ ਦਿੰਨੇ ਆ ਚੇਅਰਮੈਨ ਅਸ਼ੋਕ ਕੁਮਾਰ ਲੱਖਾ ਜੀ ਨੂੰ। ਚੇਅਰਮੈਨ ਅਸ਼ੋਕ ਕੁਮਾਰ ਲੱਖਾ ਜੀ, ਉਹ ਵੀ ਮੰਚ ਤੇ ਪਹੁੰਚਣ ਤੇ ਆਪਣਾ ਸਨਮਾਨ ਪ੍ਰਾਪਤ ਕਰਨ। ਚੇਅਰਮੈਨ ਅਸ਼ੋਕ ਕੁਮਾਰ ਲੱਖਾ ਜੀ, ਹੁਣੇ ਹੁਣੇ ਚੇਅਰਮੈਨ ਅਵਤਾਰ ਸਿੰਘ ਈਲਵਾਲ ਜੀ ਨੇ ਆਪਣਾ ਸਨਮਾਨ ਪ੍ਰਾਪਤ ਕੀਤਾ।